ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਟਾਈਮ ਆ ਜਿਹੜਾ ਸਵਾ ਇੱਕ ਦਾ ਹੋ ਗਿਆ ਹੋ ਗਿਆ ਆ। ਤੁਸੀਂ ਵੀਡੀਓ ਦੀ ਵੇਟ ਕਰਦੇ ਹੋਣੇ ਆ, ਵੀਡੀਓ ਵੀਡੀਓ ਬਟ ਐਡੀਟਿੰਗ ਨਹੀਂ ਹੋਈਗੀ। ਵੀਡੀਓ ਤਾਂ ਬਣੀ ਹੋਈ ਹੈ ਕੱਲ ਦੀ, ਸ਼ਾਮ ਨੂੰ ਆਜੂਗੀ ਅੱਠ ਵਜੇ, ਜਦ ਤੱਕ ਤੁਸੀਂ ਦੇਖ ਲੈਣੀ ਆ ਜਾਨੂੰ ਇਹ ਵਲੌਗ ਆਊਗਾ ਹਨਾ। ਤੇ ਉਹ ਵਲੌਗ ਬਣਾਉਣ ਤੋਂ ਬਾਅਦ ਮੇਰੀ ਹਾਲਤ ਕੁਛ ਐਸੀ ਹੋ ਗਈ, ਖਾਸਤਾ ਹੋ ਗਈ ਖਾਸਤਾ। ਤੇ ਰਾਤ ਨੂੰ ਰੋਟੀ ਖਾ ਕੇ ਚੰਗੀ ਭਲੀ ਪਈ ਤੇ ਸਵੇਰੇ ਉੱਠਿਆ ਹੀ ਨਹੀਂ ਗਿਆ। ਮੇਰੇ ਨਾਲ ਖਾਸ ਕਰਕੇ ਇਦਾਂ ਹੀ ਹੁੰਦਾ ਹੁੰਦਾ ਹਨਾ। ਆਏ ਹਾਏ, ਬੜਾ ਔਖਾ ਹੋਇਆ ਬੈਠਾ ਮੇਰੇ ਘਰ ਵਾਲਾ। ਇਹ ਸਾਡੇ ਘਰ 'ਚ ਦਵਾਈ ਬਾਅਦ 'ਚ, ਗਾਲਾਂ ਪਹਿਲਾਂ, ਨਗਦੋ ਨਗਦੀ। ਐਨੀਆਂ ਮੈਨੂੰ ਇਹਨਾਂ ਨੇ ਸਵੇਰੇ ਗਾਲਾਂ ਕੱਢੀਆਂ। ਟਾਈਮ ਛੇ
ਗਾਲਾਂ ਪੈਂਦੀਆਂ ਹੀ ਨੇ ਜਦੋਂ ਡਾਕਟਰ ਤੇ ਜਾਣਾ, ਜਦੋਂ ਅਸੀਂ ਲੈ ਕੇ ਜਾਂਦੇ ਹਾਂ।
ਆ ਦੇ ਮੈਂ ਜਾ ਕੇ ਡਾਕਟਰ ਤੇ ਆ ਦੇ।
ਹੂੰ ਉਦੋਂ ਡੈਡੀ ਗਿਆ।
ਫਿਰ ਡੈਡੀ ਗਿਆ ਜਾਂ ਮੈਂ ਗਈ, ਦਵਾਈ ਤਾਂ ਮੇਰੇ ਲਈ ਉਹ ਆਈ ਆ ਹੈ, ਦਵਾਈ ਤਾਂ ਮੇਰੇ ਲਈ ਉਹ ਆਈ। ਤੇ ਸਵੇਰੇ ਮੈਨੂੰ ਬਹੁਤ ਜ਼ਿਆਦਾ ਹੋ ਗਿਆ ਨਾ, ਮੇਰੇ ਨਾ ਤੇਜ਼ਾਬ ਬਣ ਗਿਆ ਸਿਰ, ਐਂ ਲੱਗਦਾ ਸੀ ਬੀਪੀ ਹਾਈ ਬਹੁਤ ਜ਼ਿਆਦਾ। ਫਿਰ ਮੇਰਾ ਘੱਟ, ਮੇਰੇ ਘਰ ਵਾਲੇ ਦਾ ਵੱਧ ਹੋ ਗਿਆ ਤੇ ਮੈਨੂੰ ਇੰਨੀਆਂ ਕੁ ਗਾਲਾਂ ਕੱਢੀਆਂ। ਅੱਜ ਮੇਰੇ ਤੋਂ ਸਵੇਰੇ ਕੋਈ ਕੰਮ ਨਹੀਂ ਹੋਇਆ, ਮੈਂ ਕੋਈ ਕੰਮ ਨਹੀਂ ਕੀਤਾ। ਹੁਣ ਵੀ ਇੱਕ ਵੱਜ ਗਿਆ, ਕੋਈ ਕੰਮ ਨਹੀਂ ਕੀਤਾ ਗਾ। ਤੇ ਬੱਚਿਆਂ ਨੇ ਆਪਦੀ ਰੋਟੀ ਬਣਾਈ ਖਾ ਲਈ। ਸ਼ੁਕਰ ਆ ਵਾਹਿਗੁਰੂ ਦਾ ਵੀ ਇੰਨਾ ਕੁ ਬਣਾਉਣਾ ਸਿੱਖ ਗਏ ਹੈਨਾ, ਚੌਲ ਬਣਾ ਕੇ ਖਾ ਲਏ। ਤੇ ਰਾਤ ਸਬਜ਼ੀ ਤੁਹਾਨੂੰ ਪਤਾ ਹੀ ਆ ਵੀ ਆਪਾਂ ਚਿੱਟੇ ਚਣਿਆਂ ਦੀ ਬਣਾਈ ਸੀਗੀ, ਇਹਨਾਂ ਨੇ ਬਣਾ ਕੇ ਖਾ ਲਈ। ਮੇਰੇ ਨਾਲੋਂ ਵੱਧ ਔਖਾ ਮੇਰੇ ਘਰ ਵਾਲਾ ਹੋ ਜਾਂਦਾ। ਨਾਲੇ ਮੈਂ ਮੁੰਡੇ ਨੂੰ ਉਠਾ ਲਿਆ ਵੀ ਪੁੱਤ ਉੱਠ ਖੜ। ਇੰਨਾ ਸ਼ੁਕਰ ਵੀ ਵਾਹਿਗੁਰੂ ਦਾ ਧੰਨਵਾਦ ਆ ਹਨਾ ਵੀ ਜੇ ਤਾਂ ਮੈਂ ਕੜਕੇ ਵਾਲੀ ਆਵਾਜ਼ ਨਾਲ ਪਰ ਉਹਨੂੰ ਉਠਾਲਦੀ ਆ, ਉਹ ਕਦੇ ਨਹੀਂ ਹਿੱਲਦਾ, ਕਦੇ ਵੀ ਨਹੀਂ ਹਿੱਲੂਗਾ, ਉਹਨੂੰ ਟੱਸ ਤੋਂ ਮਸ ਨਹੀਂ ਹੋਣਾ। ਤੇ ਮੈਂ ਜੇ ਬਿਮਾਰ ਆ, ਮੈਂ ਉਹਨੂੰ ਆਵਾਜ਼ ਦਿੰਨੀ ਆ ਵੀ ਪਰਮ ਉੱਠ ਖੜ, ਫਿਰ ਉਹ ਮੇਰੀ ਆਵਾਜ਼ ਸੁਣ ਕੇ ਉੱਠ ਖੜਦਾ। ਉੱਠ ਕੇ ਇੱਕ ਸਕਿੰਟ 'ਚ ਹੀ ਉੱਠ ਕੇ ਬੈਠਿਆ, ਮੰਮੀ ਕੀ ਹੋ ਗਿਆ? ਮੈਂ ਕਿਹਾ ਮੇਰੇ ਤੋਂ ਹੁੰਦਾ ਨਹੀਂ ਵੀ ਹਨਾ, ਮੈਨੂੰ ਪਾਣੀ ਦੇ ਦੇ ਗਰਮ ਕਰਕੇ ਵੀ ਮੈਨੂੰ ਉਲਟੀਆਂ ਆਈ ਜਾਂਦੀਆਂ ਹਨਾ। ਉਹਨੇ ਮਿੰਟ 'ਚ ਹੀ, ਇੱਕ ਸਕਿੰਟ 'ਚ ਹੀ ਆਇਆ ਉੱਠ ਕੇ ਨਾ, ਮੈਨੂੰ ਬਸ ਮੈਂ ਤੋਂ ਪੁੱਛਿਆ ਵੀ ਕੀ ਕੀ ਚਾਹੀਦਾ, ਕਿਹੜਾ ਕਿਹੜਾ ਪਾਣੀ ਚਾਹੀਦਾ ਹਨਾ। ਆਹ ਕੀ ਹੋ ਗਿਆ, ਲਾਈਟ ਕਦੇ ਘਟ ਗਈ? ਤੇ ਨਾਲ ਦੀ ਨਾਲ ਉਹਨੇ ਮੈਨੂੰ ਪਾਣੀ ਗਰਮ ਕਰਕੇ ਦੇਤਾ। ਫਿਰ ਉਹਨੇ ਪੁੱਛਿਆ ਮੰਮੀ ਦੁੱਧ ਚਾਹ? ਮੈਂ ਕਿਹਾ ਆਪਦੇ ਡੈਡੀ ਲਈ ਚਾਹ ਬਣਾ ਦੇ। ਚਾਹ ਵੀ ਬਣਾਤੀ। ਪਰ ਉਹੀ ਆ ਨਾ ਵੀ ਜਿਹੜਾ ਹਨਾ ਬਚਿਆ ਖੁਚਿਆ ਦੁੱਧ ਨਹੀਂ ਪਿਆ ਹੁੰਦਾ ਆਪਣੇ, ਬਚਿਆ ਖੁਚਿਆ, ਜਿਵੇਂ ਜਹਾਰ ਵਾਲਾ ਬਚਿਆ, ਜਹਾਰ ਨੂੰ ਅਲੱਗ ਗਾਂ ਦਾ ਦੁੱਧ ਬਣਾ ਕੇ ਦਿੰਦੇ ਆ।
ਪੀ ਲਿਆ ਦੁੱਧ ਉਹ ਤਾਂ।
ਹਾਂ, ਇੱਕ ਗਲਾਸ ਪੀ ਲਿਆ ਉਹ, ਹਾਏ ਉਹ ਤਾਂ ਸੰਘ 'ਚ ਸੁੱਟਣ ਨੂੰ ਫਿਰਦਾ।
ਹਾਂ।
ਹੁਣ ਫਰਿੱਜ ਭਰੀ ਪਈ ਆ ਹਨਾ। ਤੇ ਹੁਣ ਵੀ ਇਹਨਾਂ ਨੇ ਮਿੱਠੀ ਦੀ ਧਾਰ ਵੀ ਅੱਜ ਇਹਨਾਂ ਨੇ ਚੋਈ ਹੈ ਨਾ, ਉਹ ਸਾਰਾ ਦੁੱਧ ਘਰੇ ਰੱਖਿਆ।
ਡੈਰੀ ਪਤਾ ਤਾਂ ਵੈਸੇ।
ਮੈਨੂੰ ਪਤਾ ਹੀ ਸੀ ਮੇਰੇ ਮਿੱਠੀ ਵਾਲੇ ਦੁੱਧ ਤੇ ਅੱਜ ਡਾਕਾ ਵੱਜੂਗਾ। ਮੈਂ ਸਵੇਰ ਵਾਲਾ ਕਰਿਆ।
ਇੰਨਾ ਹੁਸਨ ਦਾ ਸੀਗਾ।
ਅੱਛਾ, ਉਹਨਾਂ ਉਧਰੋਂ ਹੁਸਨ ਦਾ ਕੱਢਿਆ, ਹੁਣ ਉੱਤੋਂ ਉੱਤੋਂ ਲਾ ਲੈਂਦੇ ਹੁੰਦੇ ਨੇ। ਉਹਨੇ ਹੀ ਇਹਨਾਂ ਨੇ ਆਪਦਾ ਬਰਾਬਰ ਕਰ ਲਿਆ ਪੁਆਇੰਟ। ਚਲੋ ਕੋਈ ਗੱਲ ਨਹੀਂ ਭਾਈ, ਜਿਵੇਂ ਕਹਿੰਦੇ ਹੁੰਦੇ ਆ, ਜਦੋਂ ਆਪਦੀ ਸਿਹਤ ਨਹੀਂ ਠੀਕ ਫਿਰ ਕੰਮ ਹੋਣਾ ਚਾਹੀਦਾ ਹਨਾ। ਤੇ ਮੈਂ ਪਹਿਲਾਂ ਚਾਹ ਪੀ ਲਈ ਸੀ, ਉਦੋਂ ਗੋਲੀਆਂ ਲੈ ਲਈਆਂ, ਤੇ ਹੁਣ ਮੈਂ ਕਿਹਾ ਬ੍ਰੈਡ ਖਾ ਲੈਂਦੇ ਆ, ਫੇਰ ਗਾਲਾਂ ਪੈਣਗੀਆਂ, ਨਾਲੇ ਆਪਦਾ ਹੀ ਕੰਮ ਖਰਾਬ ਹੋਈ ਜਾਂਦਾ। ਜੇ ਖਾਵਾਂ ਪੀਵਾਂਗੇ ਤਾਂ ਹੀ ਮੰਜੇ ਤੋਂ ਉੱਠਾਂਗੇ ਹਨਾ। ਤੇ ਮੇਰੀ ਬੱਸ ਕਰਾਤੀ ਇੰਨੇ ਮੈਨੂੰ ਉਲਟੀਆਂ ਆਈਆਂ, ਤੇਜ਼ਾਬ, ਮੈਨੂੰ ਕਾਂਬਾ ਲੱਗੇ। ਹੁਣ ਮੈਂ ਮੌਸਮ ਬਾਹਰ ਪੂਰੀ ਹਵਾ ਚੱਲਦੀ ਹੈ, ਮੈਂ ਕਿਹਾ ਮੌਸਮ ਠੰਡਾ।
ਇਹ ਤੇਜ਼ਾਬ ਆ, ਉਹਨੇ ਆਲੂ ਵਾਲੇ ਪਕੌੜਿਆਂ ਨੇ ਬਣਾਈ।
ਆਲੂ ਵਾਲੇ ਪਕੌੜੇ ਤਾਂ ਕੈ ਦਿਨ ਹੋ ਗਏ ਖਾਧਿਆਂ ਨੂੰ, ਕੈ ਤਰੀਕ ਨੂੰ ਬਣਾਏ ਸੀ?
ਬਣਦਾ ਬਣਦਾ ਹੀ ਬਣ ਜਾਂਦਾ।
ਬਣਦਾ ਬਣਦਾ ਉਦਣ ਦਾ ਫਿਰ ਅੰਦਰ ਸਟੋਰ ਹੁੰਦਾ ਗਿਆ ਨਾ। ਮੈਨੂੰ ਪਤਾ ਵੀ ਮੇਰੇ ਨਾਲ ਸਵੇਰੇ ਕੀ ਬਣੀ ਆ।
ਜੇ ਲੱਗੇ ਵੀ ਉਹ ਉਹ ਸੌਂਫ ਤੇ ਜਿਹੜੀ ਮਿਸਰੀ ਵੀ ਟਿਕੇ ਉਹ ਜ਼ਿਆਦਾ।
ਇੱਕ ਤਾਂ ਵੈਦ ਬਾਹਲਾ ਬੜਾ ਭਾਈ ਸਾਡੇ ਘਰੇ।
ਉਹ ਮੈਂ ਲੈਣਾ, ਮੈਨੂੰ ਵੀ ਐਂ ਲੱਗਦਾ ਹੁੰਦਾ ਵੀ ਉਲਟੀ ਆ ਜੀ ਲੱਗੀ।
ਫਿਰ ਡੈਡੀ ਤੋਂ ਗੋਲੀ ਕਿਉਂ ਲੈਤਾ?
ਹਾਂ, ਆ ਦੇ ਸਾਨੂੰ ਜੋ ਫਿਰ ਲੈ।
ਗੋਲੀ ਤਾਂ ਦਰਦ ਵਾਲੀ ਆ, ਤੇਜ਼ਾਬ ਵਾਲੀ ਥੋੜ੍ਹਾ ਆ।
ਗੋਲੀ ਤੋਂ ਲੈਤਾ ਹੀ ਆ, ਗੋਲੀ ਤੋਂ ਲੈ।
ਮੈਂ ਵੀ ਸਵੇਰੇ ਗੋਲੀ ਲਈ, ਫਿਰ ਪਰਮ ਨੂੰ ਕਿਹਾ, ਮੈਂ ਤੁਹਾਨੂੰ ਦੱਸਿਆ ਸੀ ਨਾ।
ਉਹ ਤੇਜ਼ਾਬ ਦੀ ਗੋਲੀ ਥੋੜ੍ਹਾ ਵਾ।
ਨਹੀਂ, ਮੈਂ ਕੱਲ ਮੈਂ ਤਾਂ ਹੀ ਗੋਲੀ ਨਹੀਂ ਸੀ ਲਈ, ਮੈਂ ਕਿਹਾ ਜੋ ਹੋਣਾ ਹੋਵੇ ਤਾਂ ਸਹੀ ਹੈ ਨਾ। ਉਹੀ ਗੱਲ ਹੋ ਗਈ ਦੇਖ ਲਓ, ਜੇ ਮੈਂ ਕੱਲ ਗੋਲੀ ਲੈ ਲੈਂਦੀ ਤਾਂ ਅੱਜ ਵੀ ਸਰੀਰ ਮਤਲਬ ਮਾੜਾ ਮੋਟਾ ਠੀਕ ਰਹਿੰਦਾ, ਧੱਕਾ ਸਟਾਰਟ ਜੀ ਗੱਡੀ ਰਹਿੰਦੀ ਹੈ ਨਾ। ਤੇ ਅੱਜ ਹੁਣ ਮੈਂ ਕੱਲ ਗੋਲੀ ਲਈ ਨਹੀਂ, ਅੱਜ ਫੁੱਲ ਬਟਾ ਫੁੱਲ ਬੈਟਰੀ ਡਾਊਨ ਹੋ ਗਈ।
ਜੇ ਕੋਈ ਬੈਟਰੀ ਡਾਊਨ ਆ
ਦੱਸ ਤੋਂ ਦਈਦਾ ਉੱਤਾ।
ਵਾਹਿਗੁਰੂ ਇਹੋ ਜਿਹਾ ਆਰਾਮ ਤਾਂ ਕਿਸੇ ਨੂੰ ਨਾ ਦੇਵੇ।
ਤੇ ਕੋਈ ਗੱਲ ਨਹੀਂ।
ਇੰਨੀਆਂ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੰਨੀਆਂ ਕੱਢੀਆਂ।
ਕਿਹੜੀਆਂ ਦੇ
ਭੈਣੇ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਜਦ ਤੱਕ ਕਦੇ ਤੁਸੀਂ ਬਿਮਾਰ ਹੋ ਜਾਂਦੇ ਹੋ ਵੀ ਤੁਹਾਡੇ ਹਸਬੈਂਡ ਤੁਹਾਡੀ ਵੀ ਨਹੀਂ
ਸਭ ਦੇ ਹੀ ਆ ਗੱਲ, ਸਭ ਦੇ ਹੀ ਕੁਛ।
ਉਹਦੇ ਆ ਤਾਂ ਬਸ ਬੇਟਾ ਮੇਰਾ
ਤੁਹਾਨੂੰ ਬਿਮਾਰ।
ਮੈਂ ਕੱਲ ਦੁਪਹਿਰ ਤੋਂ ਉੱਠਦੇ
ਡੈਡੀ ਮੈਨੂੰ ਗਾਲਾਂ ਕੱਢਦਾ।
ਇੱਕ ਵਾਰੀ ਜੁਝਾਰ ਆਪਣਾ ਕਾਫੀ ਬਿਮਾਰ ਹੈ ਨਾ, ਕਾਫੀ ਜ਼ਿਆਦਾ ਬਿਮਾਰ ਹੋ ਗਿਆ, ਤੇ ਇਹਨੂੰ ਮੈਂ ਦਵਾਈ ਦਿੱਤੀ ਇਹਨੂੰ ਦੋ ਵਾਰੀ ਬੁਖਾਰ ਦੀ, ਉਹਦੇ ਨਾਲ ਬੁਖਾਰ ਇਹਦਾ ਉਤਰਿਆ ਨਹੀਂ ਹੈ ਨਾ।
ਨਹੀਂ, ਡਾਕਟਰ ਦੇ ਜਾਓ, ਦਵਾਈ ਲੈ ਆਓ।
ਮੈਂ ਇਹਨਾਂ ਨਾਲ ਭੇਜਤਾ ਮੀਂਹ ਪਵੇ। ਮੈਂ ਪਰਮ ਨੂੰ ਕਿਹਾ ਵੀ ਇਹਨੂੰ ਲੈ ਜਾਓ ਗੱਡੀ 'ਚ, ਡਾਕਟਰ ਦੇ ਲੈ ਗਏ।
ਹੁਣ ਪੁਰਾਣੀਆਂ ਗੱਲਾਂ ਨਾ ਛੇੜ ਮਾਰ।
ਉੱਪਰੋਂ ਸੰਡੇ ਸੱਕ ਐਂ ਹੋ ਜਾਂਦਾ ਹੁੰਦਾ ਵੀ ਮੇਰੇ ਤੇ ਜਹਾਰ ਨਾਲ ਹਨਾ ਵੀ ਛੁੱਟੀ ਹੁੰਦੀ ਆ।
ਇੰਨੀਆਂ ਗਾਲਾਂ ਕੱਢੀਆਂ।
ਮੁੰਡੇ ਨੂੰ ਗੱਡੀ 'ਚ ਬਿਠਾ ਕੇ ਸੱਤ ਅੱਠ ਸੌ ਦੀ ਤਾਂ ਮੈਂ ਕਹਿੰਦਾ ਦੋ ਸੌ ਰੁਪਏ ਉੱਥੇ ਫੀਸ ਦੇ ਕੇ ਆਏ, ਸੱਤ ਅੱਠ ਸੌ ਦੀਆਂ ਸ਼ੀਸ਼ੀਆਂ ਇੰਨੀਆਂ ਪੀਣ ਵਾਲੀਆਂ ਲਿਆਂਦੀਆਂ। ਵੀ ਮੁੰਡੇ ਨੂੰ ਇਹਨਾਂ ਨੇ ਇੰਨੀਆਂ ਗਾਲਾਂ ਕੱਢੀਆਂ ਦੋਹਾਂ ਜਾਣਿਆਂ ਨੇ, ਇਹ ਆਹ ਖਾਂਦਾ, ਇਹ ਆਹ ਖਾਂਦਾ, ਇਹ ਐਂ ਨਹੀਂ ਕਰਦਾ, ਇਹ ਨਹੀਂ ਕਰਦਾ। ਮੁੰਡੇ ਨੇ ਉਹ ਦਵਾਈ ਨੂੰ ਮੂੰਹ ਨਹੀਂ ਲਾਇਆ, ਕਹਿੰਦਾ ਮੰਮੀ ਮੈਂ ਨਹੀਂ ਇਹਨਾਂ ਦੀ ਦਵਾਈ ਲੈਣੀ, ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਗੱਡੀ 'ਚ, ਮੈਂ ਨਹੀਂ ਲੈਣੀ, ਕਹਿੰਦਾ ਇਹਨਾਂ ਦੀ ਦਵਾਈ, ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ। ਮੈਂ ਕਿਹੜੀ ਕਿਹੜੀ ਗਾਲ ਕੱਢੀ? ਕਹਿੰਦਾ ਮੈਨੂੰ ਕਹਿੰਦੇ ਆ ਤੂੰ ਸਬਜ਼ੀ ਨਹੀਂ ਖਾਂਦਾ, ਤੂੰ ਆਹ ਨਹੀਂ ਖਾਂਦਾ, ਤੂੰ ਆਹ ਨਹੀਂ ਖਾਂਦਾ, ਐਡੀਆਂ ਗਾਲਾਂ ਕੱਢਦੇ ਆ। ਭਈ ਮੈਂ ਇਹ ਦਵਾਈ ਨਾ ਲਵੇ, ਮੈਂ ਉਹੀ ਦਵਾਈ ਹੈ ਨਾ, ਮੇਰੇ ਕੋਲ ਥੋੜ੍ਹੀ ਜਿਹੀ ਦਵਾਈ, ਮੈਂ ਉਹ ਘੋਲ ਕੇ ਸ਼ੀਸ਼ੀ ਇਹਨੂੰ ਦੇਤੀ, ਉਹਦੇ ਨਾਲ ਇਹ ਠੀਕ ਹੋ ਗਿਆ। ਇਹੋ ਜਿਹੇ ਬੰਦੇ ਨੇ ਸਾਡੇ ਘਰੇ। ਦਵਾਈ ਬਾਅਦ ਚ ਮਿਲਦੀ ਆ, ਦਵਾ ਪਹਿਲਾਂ ਮਿਲਦੀ ਆ। ਬਹੁਤ ਦਵਾਵਾਂ ਦਿੰਦੇ ਨੇ ਇਹ ਸਾਨੂੰ। ਆਂਦਾ ਦਾਦੀ ਅੱਜ ਸਵੇਰੇ ਸਵੇਰੇ ਮੈਨੂੰ ਗਾਲਾਂ ਕੱਢਣ ਲੱਗ ਗਏ। ਲੈ ਕਹਿੰਦੇ ਕਹਿੰਦੇ ਕੱਲ ਤੂੰ ਕੰਮ ਨਾ ਕਰਦੀ।
ਕੋਈ ਨਾ ਹੁਣੇ।
ਮੈਂ ਕਿਹਾ ਅੱਜ ਸਿਰਫ ਔਰ ਸਿਰਫ ਅੱਜ ਇੱਕ ਚਾਹ ਨਹੀਂ ਬਣਾਈ, ਗਾਲਾਂ ਤਾਂ ਤੁਸੀਂ ਮੈਨੂੰ ਹੁਣ ਕੱਢੀ ਜਾਂਦੇ ਹੋ।
ਤੂੰ ਬਈ ਉੱਥੇ ਆਟੇ ਤੇ ਪਈ ਸੀ।
ਆਲੂ ਕਿੱਥੇ ਆ ਆਲੂ? ਓਟੇ ਤੇ ਪਈ ਆ।
ਬਾਕੀ ਹੁਣ ਦੇਖਦੇ ਆ, ਇੱਕ ਵੱਜ ਗਿਆ। ਰਸੋਈ 'ਚ ਵੜ ਕੇ ਦੇਖੂੰ ਪਹਿਲਾਂ, ਹੁਣ ਖਾਣੀ ਪੀਣੀ ਆ ਕੁਛ, ਫੇਰ ਗੋਲੀ ਲੈਣੀ ਆ। ਦਵਾਈ ਮੇਰੀ ਦਵਾਈ ਦੇ ਦਿਓ ਦੂਈ, ਉਹ ਕਿੱਥੇ ਆ? ਇਹਦੇ ਵਿੱਚ ਤਾਂ ਇੱਕੋ ਖੁਰਾਕ ਸੀ, ਉਹ ਮੈਂ ਲੈ ਲਈ। ਹਾਏ ਹਾਏ, ਬਸ ਡਾਕਟਰ ਦਾ ਵੀ ਉਹੀ ਕਹਿਣਾ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਉਹ ਤਾਂ ਮੈਨੂੰ ਖੁਦ ਵੀ ਆ। ਮੈਂ ਰਾਤ ਹੁਣ ਫਿਰ ਬੰਦਾ ਅਲੱਗ ਤੋਂ ਆਪਦੇ ਲਈ ਕੀ ਬਣਾਵੇ ਤੇ ਕੀ ਖਾਵੇ, ਹਨਾ? ਤੇ ਹੁਣ ਮੈਂ ਬ੍ਰੈਡ ਖਾ ਲੈਂਦੀ। ਇਹਨਾਂ ਨੇ ਚਾਹ ਬਣਾਈ ਆ, ਚਾਹ ਤਾਂ ਬਣਾ ਕੇ ਦੇ ਦਿੰਦੇ ਨੇ। ਮੇਰਾ ਮੁੰਡਾ ਸਾਊ ਆ, ਸਾਰੀ ਰਸੋਈ ਸਾਂਭ ਲਈ ਮੇਰੇ ਮੁੰਡੇ ਨੇ। ਭਾਂਡੇ ਵੀ ਧੋਤੇ, ਖਾ ਕੇ ਇਹਨਾਂ ਨੂੰ ਖਿਲਾ ਤੇ, ਚੌਲ ਬਣਾ ਕੇ ਆਪ ਖਾ ਲਏ। ਦਾਲ ਸਬਜ਼ੀ ਸਾਰੀ ਸਾਂਭਤੀ, ਦਹੀਂ ਸਾਂਭਤਾ। ਹਾਏ ਹਾਏ, ਕਿੰਨੇ ਦਿਨ ਦਾ ਲੱਗੀ ਜਾਂਦਾ ਸੀ, ਅੱਜ ਰਿਜ਼ਲਟ ਨਿਕਲਿਆ।
ਰਿਜ਼ਲਟ ਨਿਕਲ ਗਿਆ ਤੀਹ ਤਰੀਕ, ਉਨੱਤੀ ਤਰੀਕ ਨੂੰ ਦੇਖ ਲਓ ਭਾਈ।
ਉਨੱਤੀ ਤਰੀਕ ਨੂੰ ਰਿਜ਼ਲਟ ਨਿਕਲ ਗਿਆ, ਅਸਲੀ ਰਿਜ਼ਲਟ ਵੀ ਨਿਕਲੇ ਨਾ। ਆਏ,
ਐਸੇ ਤੇ ਹੀ ਨਿਕਲੇ।
ਮੈਂ ਨੀਂਦ ਵੀ ਨਹੀਂ ਆਉਂਦੀ, ਮੈਂ ਅੱਧੀ ਕੁ ਰਾਤ ਤੋਂ ਮੈਨੂੰ ਨੀਂਦ ਨਹੀਂ ਆਉਂਦੀ। ਹੁਣ ਵੀ ਹੈ ਨਾ, ਪਤਾ ਨਹੀਂ ਮੈਂ ਪਈ ਗੋਲੀ ਲੈ ਲਈ ਸੀ ਮੈਂ, ਗੋਲੀ ਲੈਣ ਤੋਂ ਬਾਅਦ ਮੈਨੂੰ ਪਾਣੀ ਪੂਣੀ ਦਾ ਸਾਰਾ ਮੇਰਾ ਨਿਕਲ ਗਿਆ, ਚਲੋ ਗੋਲੀ ਪਚ ਗਈ ਹੈ ਨਾ।
ਨਾ।
ਤੇ ਮੈਨੂੰ ਪਰੋਂ ਕਹਿੰਦਾ, ਮੰਮੀ ਮੈਂ ਇੱਥੇ ਪੈ ਗਈ ਸੀਗੀ ਉਰੇ, ਮੈਂ, ਮੰਮੀ ਅੰਦਰ ਜਾ ਕੇ ਪਵੋ ਤੁਸੀਂ। ਮੈਂ ਅੰਦਰ ਜਾ ਕੇ ਪੈ ਗਈ ਤੇ ਥੋੜਾ ਜਿਹਾ ਟਾਈਮ ਨੀਂਦ ਆਈ ਤੇ ਜਾਨੂੰ ਚੱਲ ਦਿਨ ਚੜ ਗਿਆ ਹਨਾ। ਜ਼ਹਿਰ ਦੀ ਅੱਖ ਖੁੱਲੀ। ਅੱਜ ਜ਼ਹਿਰ ਨੂੰ ਛੁੱਟੀ ਆ ਕਿਉਂਕਿ ਇਹਦੇ ਸਕੂਲ ਦਾ ਟ੍ਰਿਪ ਗਿਆ ਹੋਇਆ ਤੇ ਆਪਣਾ ਜ਼ਹਿਰ ਟ੍ਰਿਪ ਤੇ ਨਹੀਂ ਗਿਆ ਹੈਗਾ। ਇਹਨੇ ਆਪ ਵੀ ਜਿੱਦ ਨਹੀਂ ਕਰੀ ਤੇ ਅਸੀਂ ਵੀ ਨਹੀਂ ਕਿਹਾ ਹੈਗਾ ਵੀ ਜਾ, ਕਿਉਂਕਿ ਫੀਸ ਬਹੁਤ ਆ। ਇੰਨੀ ਫੀਸ ਦੇ ਕੇ ਹੁਣ ਆਪਾਂ ਇਹਦਾ ਜ਼ਹਿਰ ਦਾ ਬਰਥਡੇ ਮਨਾਇਆ, ਇਹਨੂੰ ਐਡਾ ਵੱਡਾ ਗਿਫਟ ਦਿੱਤਾ, ਫਿਰ ਭਾਈ ਇੰਨੀਆਂ ਉਹ ਨਹੀਂ ਫੀਸਾਂ ਵੀ ਭਰਨੀਆਂ ਨੇ ਹਨਾ। ਨਾਲ ਕੀ ਇੱਥੇ ਵੰਡਰਲੈਂਡ ਜਾਣਾ ਸੀ, ਵੰਡਰਲੈਂਡ ਤਾਂ ਬੰਦਾ ਆਪ ਦਿਖਾ ਲਿਆ ਵੀ, ਨਾਲ ਇੰਨੀ ਫੀਸ ਵੀ ਨਹੀਂ ਲੱਗਦੀ, ਤਾਂ ਕਰਕੇ ਨਹੀਂ ਭੇਜਿਆ ਗਾ। ਤੇ ਇਹਨੂੰ ਛੁੱਟੀ ਸੀਗੀ, ਮੈਨੂੰ ਕਿਹਾ ਮੰਮੀ ਉੱਠ ਖੜੋ, ਤੁਸੀਂ ਉੱਠੇ ਹੀ ਨਹੀਂ। ਫਿਰ ਇਹਨੇ ਕਿਹਾ ਮੰਮਾ ਤੁਸੀਂ ਇੱਥੇ ਇੰਨੀਆਂ ਰਜਾਈਆਂ ਕਿਉਂ ਲਈਆਂ? ਮੈਂ ਮੈਨੂੰ ਠੰਡ ਲੱਗਦੀ ਆ। ਜਦੋਂ ਜੇ ਪਰ ਉਹਨੂੰ ਪਤਾ ਲੱਗਿਆ ਵੀ ਜ਼ਹਿਰ ਜਾਗ ਗਿਆ ਨਾ, ਉਹ ਕਹਿੰਦਾ ਮੰਮੀ ਨੂੰ ਨਾ ਠਾਲੀ ਕਿਤੇ, ਉੱਠ ਕੇ ਮੂੰਹ ਧੋ ਕੇ ਦੁੱਧ ਪੀ ਲਾ। ਮੰਮੀ ਤਾਂ ਤੇਰੇ ਗਾਣਿਆਂ ਨਾਲੇ ਜਾਗਦੀ ਆ। ਇੰਨੇ ਪਰ ਉਹਨੂੰ ਆਦਤ ਆ, ਜਦੋਂ ਕੰਮ ਕਰਦਾ ਇੰਨੇ ਗਾਣੇ ਲਾਉਂਦਾ। ਮੈਨੂੰ ਜਮਾਂ ਨੀਂਦ ਨਹੀਂ ਆਈ। ਹੁਣ ਦੇਖਦੀ ਆ, ਹੁਣ ਥੋੜਾ ਟਾਈਮ ਸੌਂਗੀ, ਸੌਂ ਕੇ ਫਿਰ ਸਿਰ ਜਿਹਾ ਹੌਲਾ ਹੋ ਜਾਊਗਾ। ਲਓ ਭੈਣੇ, ਆ ਮੇਰੀ ਅਪਡੇਟ ਆ। ਕੱਲ ਕਿੰਨੀ ਸੋਹਣੀ ਹੱਸਦੀ ਖੇਡਦੀ ਸੀ, ਅੱਜ ਦੇਖ ਲਓ ਕੀ ਹੋ ਗਿਆ। ਚਲੋ ਮੈਂ ਦਵਾਈ ਦੂਈ ਲੈ ਲਾਂ, ਬ੍ਰੈਡ ਖਾ ਲਵਾਂ ਚਾਹ ਚ ਡੋਬ ਕੇ। ਦੋ ਹੈ ਤਾਂ ਹੈ ਨਹੀਂ ਮਨ, ਪਰ ਫਿਰ ਵੀ ਖਾਣੇ ਪੈਣੇ ਆ ਕਿਉਂਕਿ ਬੱਚਿਆਂ ਨੂੰ ਫਿਰ ਰੋਟੀ ਵੀ ਬਣਾ ਕੇ ਦੇਣੀ ਆ। ਕੰਮ ਆ, ਹਜ਼ਾਰ ਦੀ ਯੂਨੀਫਾਰਮ ਧੋਣ ਵਾਲੀ ਪਈ ਆ, ਬਹੁਤ ਜ਼ਿਆਦਾ ਕੰਮ ਆ। ਮੁੰਡੇ ਦੀ ਯੂਨੀਫਾਰਮ ਧੋ ਦੋ।
ਧੋ ਦਿੰਦੇ।
ਮੈਂ ਵਾਲ ਵੀ ਨਹੀਂ ਵਾਹੇ। ਚਲੋ ਬਾਅਦ ਚ ਮਿਲਦੇ ਆ, ਹੁਣ ਠੀਕ ਹੋ ਕੇ ਮਿਲੂ ਤੁਹਾਨੂੰ ਆਥਣ ਤੱਕ ਠੀਕ।
ਕਹਿੰਦੀ ਕਿੰਨੀ ਕੁ ਮਾਰ ਲੂ ਲੱਤਾਂ।
ਇਹ ਢੀਠ ਆ ਲਾਡੋ, ਦੁੱਧੂ ਸਵਾਦ ਆ। ਇਹ ਭਾਈ ਉਹ ਕਰਦੀ ਆ, ਇਹਦੀ ਮ- ਮਾਂ ਨੇ ਮਿੱਠੀ ਨੇ ਅਨਮੋਲ ਦਾ ਦੁੱਧ ਪੀਤਾ ਹੋਇਆ, ਉਹ ਤਸਲੇ 'ਚ ਪੀਂਦੀ ਹੁੰਦੀ ਸੀਗੀ। ਇਹਨੂੰ ਮੈਂ ਪਰੀ ਨੂੰ ਧਰਨਾ,
ਮੁੱਲ
ਪਰੀ ਦਾ ਦੁੱਧ ਉਹ ਵੀ ਪੀ ਜਾਂਦੀ ਸੀ। ਮਿੱਠੀ ਕੀ ਕਰਦਾ ਕਾਕਾ?